ਤੁਰੇ ਚੱਲੋ, ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ। ਤੁਰੇ ਚੱਲੋ, ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਮੈਂ ਹਾਂ ਗੋਬਿੰਦ ਰਾਏ। ਇਸ ਵੇਲੇ ਸ਼ਾਹਕੋਟ ਕਸਬੇ ਦੇ ਵਿੱਚ ਪੈਂਦਾ ਪਿੰਡ ਨੰਗਲ ਅੰਬੀਆਂ, ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ ਦਰਬਾਰ ਦੇ ਉੱਤੇ ਮਾਤਾ ਪੰਜਾਬ ਕੌਰ ਜੀ ਦੇ। ਸੋ ਸਾਲਾਨਾ ਮੇਲਾ ਜਿੱਥੇ ਮਨਾਇਆ ਜਾ ਰਿਹਾ, ਆਓ ਵੇਖਦੇ ਹਾਂ ਇਸ ਸਾਰੇ ਮੇਲੇ ਦੀਆਂ ਕੁਝ ਝਲਕੀਆਂ ਤੇ ਗੱਲਬਾਤ ਕਰਵਾਵਾਂਗੇ ਇੱਥੇ ਡੇਰਾ ਮੁਖੀ ਮਹੰਤ ਚੇਤਨ ਦਾਸ ਜੀ ਦੇ ਨਾਲ। ਆਓ ਵੇਖਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਤੁਰੇ ਚੱਲੋ, ਮੱਥਾ ਟੇਕ ਕੇ ਤੁਰੇ ਚੱਲੋ।
ਜੈ।
ਸਾਰੇ ਤੇਰਾ ਸ਼ੁਕਰ ਮਨਾਉਂਦੇ, ਤੇਰੇ ਆਸਰੇ ਉੱਡਦੇ ਦਾਤਿਆ, ਦਾਣਾ ਪਾਣੀ ਲਿਆਉਂਦੇ। ਲੱਖ ਸ਼ੁਕਰ ਗੁਜ਼ਾਰ, ਤੇਰਾ ਲੱਖ ਲੱਖ ਸ਼ੁਕਰ ਗੁਜ਼ਾਰ ਮਾਲਕਾ, ਲੱਖ ਲੱਖ।
ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵਾਹਿਗੁਰੂ, ਠੰਡਾ ਮਿੱਠਾ ਜਲ।
ਗੱਲ ਤਾਂ ਇਹ ਆ ਵੀ ਮੇਰੇ ਤੋਂ ਦਿਹਾੜੀ ਨਹੀਂ ਕਰ ਹੋਣੀ।
ਬੋਲ ਸ੍ਰੀ ਗੁਰੂ ਰਾਮ ਰਾਏ ਮਹਾਰਾਜ ਕੀ ਜੈ। ਬੋਲ ਮਾਤਾ ਪੰਜਾਬ ਕੌਰ ਕੀ ਜੈ। ਬੋਲ ਮਹਾਰਾਜ ਦਾ ਸਾਹਿਬ ਕੀ ਜੈ।
ਸਭ ਤੋਂ ਪਹਿਲਾ ਰੋਲ ਕੀ ਹੈ? ਹਰ ਔਰਤ
ਪਰਲੇ ਬੰਨੇ, ਪਰਲੇ ਬੰਨੇ ਦੀ ਠੰਡਾ ਕਰ ਦਿਓ।
ਪੈਰੀਂ ਪੈਣਾ ਜੀ।
ਮਾੜਾ ਪਿੱਛੇ ਨੂੰ।
ਔਰ ਮਾਤਾ ਪੰਜਾਬ ਕੌਰ ਜੀ ਉਹਨਾਂ ਦੇ ਦਰਬਾਰ ਦੇ ਉੱਤੇ ਬੈਠੇ ਆ। ਤੁਹਾਨੂੰ ਦੱਸ ਦਈਏ ਕਿ ਮਾਤਾ ਪੰਜਾਬ ਕੌਰ ਜੀ ਦਾ ਮੇਲਾ ਪੰਜਾਬ ਦੇ ਵਿੱਚ ਸਭ ਤੋਂ ਲੰਬਾ ਮੇਲਾ ਚੱਲਦਾ ਹੈ। ਸੋ ਆਓ ਗੱਲਬਾਤ ਕਰਦੇ ਹਾਂ ਮਹੰਤ ਚੇਤਨ ਦਾਸ ਜੀ, ਜੋ ਇਸ ਡੇਰੇ ਦੇ ਮੁੱਖ ਸੇਵਾਦਾਰ ਹਨ।
ਬੋਲ ਗੁਰੂ ਰਾਮ ਰਾਏ ਮਹਾਰਾਜ ਕੀ ਜੈ, ਬੋਲ ਮਾਤਾ ਪੰਜਾਬ ਕੌਰ ਕੀ ਜੈ। ਮੁੱਖ ਸੇਵਾਦਾਰ ਮਹੰਤ ਚੇਤਨ ਦਾਸ, ਡੇਰਾ ਮਾਤਾ ਪੰਜਾਬ ਕੌਰ, ਸਭ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ 12-13 ਮਈ ਦਾ ਸਾਲਾਨਾ ਮੇਲਾ ਆ, ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਚੜ੍ਹ ਕੇ ਦਰਸ਼ਨ ਦੇਣੇ।
ਸੁਨੇਹਾ ਦੇਣਾ ਚਾਹੁੰਦੇ?
ਸੰਗਤਾਂ ਦਾ ਸਾਰੀਆਂ ਜਿੰਨੀਆਂ ਜਿੰਨੀਆਂ ਸੰਗਤਾਂ ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਜਿੱਦਾਂ ਜਿੱਦਾਂ ਮਾਤਾ ਜੀ ਸਾਰਿਆਂ ਦੀਆਂ ਸੁੱਖਣਾ ਪੂਰੀਆਂ ਕਰਨ, ਤੰਦਰੁਸਤੀਆਂ ਬਖਸ਼।